ਤੁਹਾਡਾ ਮਾਪੁਰਸ਼ਾਂ ਦਾ ਜਨਮ 2 ਜੂਨ 1947 ਨੂੰ ਬਾਬਾ ਜਗਿੰਦਰ ਸਿੰਘ ਦੇ ਘਰ ਮਾਤਾ ਨਿਹਾਲ ਕੌਰ ਦੀ ਕੁੱਖ ਤੋਂ ਹੋਇਆ ਸੀ ਔਰ ਆਪ ਪੰਜਵੀਂ ਜਮਾਤ ਤੱਕ ਪੜ੍ਹੇ ਨੇ ਪਰ ਆਪ ਜੀ ਵੀ ਇਸੇ ਤਰ੍ਹਾਂ ਬੜੇ ਗਹਿਰ ਗੰਭੀਰ ਤੇ ਬੀਰ ਅਸੀ ਸੁਭਾਅ ਸੀਗਾ ਬਚਪਨ ਤੋਂ ਹੀ ਔਰ ਇਹਨਾਂ ਦਾ ਤੇਜ ਪ੍ਰਤਾਪ ਇੰਨਾ ਸੀ ਨਗਰ ਨਿਵਾਸੀ ਦੱਸਦੇ ਨੇ ਕਿ ਜਦੋਂ ਆਪ ਜੀ ਖੇਤਾਂ ਚੋਂ ਕਿਤੇ ਤੁਰੇ ਆਉਂਦੇ ਹੁੰਦੇ ਸੀ ਨਾ ਤੇ ਨਗਰ ਨਿਵਾਸੀ ਗੱਲਾਂ ਕਰਦੇ ਚੁੱਪ ਕਰ ਜਾਂਦੇ ਸੀ ਕਿ ਜਰਨੈਲ ਸਾਹਿਬ ਆ ਗਿਆ ਉਹਨੇ ਕਹਣਾ ਬਾਣੀ ਨਹੀਂ ਪੜ੍ਹਦੇ ਗੱਲਾਂ ਕਰੀ ਜਾਂਦੇ ਔਰ ਇਸ ਪ੍ਰਕਾਰ ਆਪ ਜੀ ਦੀ ਜਿਹੜੀ ਆਤਮਿਕ ਰੋਹਾਨੀਅਤ ਸਮਰੱਥਾ ਸੀ ਉਹ ਵੀ ਪ੍ਰਗਟ ਹੁੰਦੀ ਜਾ ਰਹੀ ਸੀ ਨਗਰ ਨਿਵਾਸੀਆਂ ਦੇ ਵਿੱਚ ਕਿਉਂਕਿ ਆਪ ਜੀ ਜਿੱਥੇ ਜਿਸ ਕਮਰੇ 'ਚ ਬੈਠ ਕੇ ਸਿਮਰਨ ਕਰਦੇ ਸਨ ਉੱਥੋਂ ਕਈ ਵਾਰੀ ਅਲੋਪ ਵੀ ਹੋਏ ਨਾ ਇਹ ਉਹ ਪਰਿਵਾਰ ਜਾਣਦੇ ਛੋਟੇ ਛੋਟੇ ਬੱਚਿਆਂ ਨੂੰ ਵੀ ਪਤਾ ਸੀ ਇਸ ਗੱਲ ਦਾ ਸੋ ਇਸ ਤਰ੍ਹਾਂ ਆਪ ਜੀ ਦੇ ਭਰਾਤਾ ਨੇ ਇੱਕ ਵਾਰੀ ਉਹ ਸ਼ਰਾਬ ਪੀਣ ਦਾ ਆਦੀ ਸੀ ਤੇ ਸ਼ਰਾਬ ਪੀਤੀ ਉਹ ਨੂੰ ਮਿਲ ਪਿਆ ਤਾਂ ਕਹਿਣ ਲੱਗੇ ਸ਼ਰਾਬ ਨਾ ਪੀਆ ਕਰ ਭਾਈ ਸਾਹਿਬ ਸ਼ਰਾਬ ਛੱਡ ਦੇ ਕਹਿਣ ਲੱਗਾ ਸ਼ਰਾਬ ਮੈਂ ਪੀਣਾ ਤੈਨੂੰ ਸੂਲ ਹੁੰਦਾ। ਧਾਮਾ ਪੁਰਸ਼ ਥੋੜਾ ਜਿਆਦਾ ਟੇਢੀ ਨਜ਼ਰ ਨਾਲ ਵੇਖ ਕੇ ਕਹਿਣ ਲੱਗੇ ਸੂਲ ਹੋਵੇ ਤੈਨੂੰ ਮੈਨੂੰ ਕਿਉਂ ਹੋਵੇ? ਸ਼ਰਾਬ ਤੂੰ ਪੀਣਾ। ਫਿਰ ਘਰ ਆ ਕੇ ਮੰਜੇ ਤੇ ਡਿੱਗ ਪਿਆ। ਤਾਂ ਫਿਰ ਬੜਾ ਇਲਾਜ ਕਰਾਏ ਡਾਕਟਰਾਂ ਵੈਦਾਂ ਕੋਲੋਂ ਗੱਲ ਨਾ ਬਣੀ ਤੇ ਫਿਰ ਬਾਬੇ ਜਗਿੰਦਰ ਸਿੰਘ ਨੂੰ ਦੱਸਿਆ ਗਿਆ। ਉਹਨਾਂ ਨੇ ਫਿਰ ਕਿਹਾ ਬੇਟਾ ਜਰਨੈਲ ਸਿੰਘਾ ਤੇਰੇ ਬਚਨ ਨਾਲ ਇੰਜ ਹੋਇਆ ਹੈ ਤੇ ਤੂੰ ਕੋਈ ਅਰਦਾਸ ਬੇਨਤੀ ਕਰੇ ਬਹੁਤ ਤੜਫ ਰਿਆ ਬੜੀ ਬੁਰੀ ਹਾਲਤ ਆ। ਫਿਰ ਮਹਾਪੁਰਸ਼ਾਂ ਨੇ ਆਪਣੇ ਭਰਾਤਾਂ ਨੂੰ ਕਿਹਾ ਕਿ ਇੱਥੇ ਉੱਠ ਕੇ ਖੜ੍ਹਾ ਹੋ। ਹਰਮੰਦਰ ਸਾਹਿਬ ਵੱਲ ਨੂੰ ਮੂੰਹ ਕਰਕੇ ਖਲੋ ਕੇ ਅਰਦਾਸ ਕਰਕੇ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਵਾਂਗਾ ਫਿਰ ਸੂਲ ਵੀ ਕਦੇ ਨਹੀਂ ਹੋਵੇਗਾ ਤੇ ਜੇ ਨਾ ਛੱਡੀ ਤੇ ਇਹ ਸੂਲ ਨਹੀਂ ਹਟਣਾ ਫਿਰ ਉਹਨੇ ਉੱਠ ਕੇ ਖਲੋ ਕੇ ਅਰਦਾਸ ਕੀਤੀ ਤੇ ਉਹਦਾ ਸੂਲ हट ਗਿਆ ਰੋ ਵਿਚਾਰ ਹੋਰ ਵੀ ਉਹਨਾਂ ਦੇ ਅਧਿਆਤਮਵਾਦ ਦੇ ਬਚਨ ਇੱਕ ਵਾਰੀ ਆਪ ਜੀ ਪਿੰਡਰੀ ਗਏ ਪਿੰਡਰ ਕਲਾਂ ਨਗਰ ਵਿੱਚ ਤੇ ਉੱਥੇ ਦੋ ਪਰਿਵਾਰ ਰਹਿੰਦੇ ਸਨ ਇੱਕ ਅਮਰਤਾਰੀ ਪਰਿਵਾਰ ਸੀ ਦੂਸਰਾ ਸ਼ਰਾਬੀ ਘਬੀ ਸੀ ਸ਼ਰਾਬੀ ਪਰਿਵਾਰ ਦੇ ਬਜ਼ੁਰਗ ਨਾਲ ਅਮਰਤਾਰੀ ਪਰਿਵਾਰ ਦਾ ਬਜ਼ੁਰਗ ਗੱਲ ਕਰਨ ਲੱਗਾ ਵੀ ਤੁਸੀਂ ਕਦੇ ਖਿਆਲ ਕੀਤਾ ਸਾਡੀ ਜ਼ਮੀਨ ਸਭ ਤੁਹਾਡੇ ਨਾਲੋਂ ਘੱਟ ਆ ਪਰ ਅਸੀਂ ਬੜੇ ਸੁਖੀ ਆ ਤੁਹਾਡੀ ਜ਼ਮੀਨ ਬੜੀ ਪਰ ਠੂਠੇ ਨਾਲ ਕਨਾਲੀ ਖੜਕਦੀ ਆ ਗਰੀਬੀ ਹੈ ਕਲਾ ਕਲੇਸ਼ ਤੁਹਾਡੇ ਘਰ ਤੇ ਰਹਿੰਦਾ ਕਦੇ ਖਿਆਲ ਨਹੀਂ ਕੀਤਾ ਕਹਣ ਲੱਗੇ ਵੀ ਹਾਂ ਇਹ ਗਲਤ ਆ ਤੂੰ ਦੱਸ ਕੀ ਕਰੀਏ ਕਹਿੰਦੇ ਇੱਥੇ ਮਹਾਂਪੁਰਸ਼ ਆ ਰਹੇ ਨੇ ਸੰਤ ਜਰਨੈਲ ਸਿੰਘ ਜੀ ਤੇ ਕੋਈ ਸੇਵਾ ਕਰੋ ਲੰਗਰ ਵਿੱਚ ਕਹਿੰਦੇ ਕੀ ਕਰੀਏ ਉਹਨਾਂ ਦਾ ਕੋਈ ਖੰਡ ਦੀ ਬੋਰੀ ਆਟੇ ਦੀ ਬੋਰੀ ਕੁਛ ਲੈ ਆਓ ਤੇ ਨਾਲੇ ਆਪਣੇ ਬੇਟੇ ਨੂੰ ਕਹੋ ਹਾਥੀ ਸੇਵਾ ਕਰੇ ਉਹਦੇ ਬੇਟੇ ਦਾ ਨਾਮ ਸੀ ਤਰਸੇਮ ਸਿੰਘ ਅੱਜਕੱਲ ਕੈਨੇਡਾ ਵਿੱਚ ਹੈ ਇਹ ਮੈਨੂੰ ਉਹਨੇ ਆਪਣਾ ਹੱਡ ਵੀ ਤੇ ਬਚਨ ਸੁਣਾਇਆ ਭਈ ਜਿਸ ਵੇਲੇ ਸਿਧਾ ਕੀਤੀ ਤੇ ਆਖਰੀ ਦਿਨ ਦੁਆਨ ਦੀ ਸਮਾਪਤੀ ਤੇ ਅਮਰ ਸੰਚਾਰ ਵੀ ਹੋਇਆ ਪਰ ਉਸ ਬਜ਼ੁਰਗ ਨੇ ਮੈਨੂੰ ਖੜੇ ਕੀਤਾ ਸੰਤਾਂ ਅੱਗੇ ਕਹਾਂ ਜੀ ਇਹਨਾਂ ਤੇ ਵੀ ਕਿਰਪਾ ਕਰੋ ਤਾਂ ਸੰਤਾਂ ਨੇ ਸਿਰਫ ਇਹਨਾਂ ਬਚਨ ਕੀਤਾ ਸਿੰਘ ਅੱਜ ਤੋਂ ਬਾਅਦ ਕੇਸ ਦਾੜਾ ਨਾ ਕਟਾਈਂ ਮੇਰੇ ਵਾਸਤੇ ਸੌਖਾ ਕੰਮ ਸੀ ਸ਼ਰਾਬ ਛੱਡਣੀ ਬੜਾ ਔਖਾ ਕੰਮ ਸੀ ਪਰ ਕੇਸ ਦਾੜਾ ਰੱਖਣਾ ਸੌਖਾ ਸੀ ਮੈਂ ਮੰਨ ਕੇ ਸੱਤ ਵਜੇ ਅਗਲੇ ਸਾਲ ਫਿਰ ਆਏ ਫਿਰ ਉਸ ਬਜ਼ੁਰਗ ਨੇ ਮੈਨੂੰ ਇਸੇ ਤਰ੍ਹਾਂ ਸੇਵਾ ਕਰਾਈ ਤੇ ਸੰਤਾਂ 'ਕੇ ਖੜਾ ਕੀਤਾ ਫਿਰ ਸੰਤਾਂ ਨੇ ਕਿਹਾ ਸਿੰਘਾ ਹੁਣ ਅੰਮ੍ਰਿਤ ਪਾਨ ਕਰਾ ਅਜ ਅੰਮ੍ਰਿਤ ਸੰਚਾਰ ਵੀ ਹੋਣਾ ਤੇ ਮੈਂ ਕਹਿਣ ਲੱਗਾ ਨਾ ਬਾਬਾ ਜੀ ਇਹ ਕੰਮ ਨਹੀਂ ਹੋ ਸਕਦਾ ਕਹਿੰਦੇ ਕਿਉਂ ਕਹਿੰਦੇ ਮੈਂ ਲੋਕਾਂ ਵਾਲ ਵਰਗਾ ਬਨਉਟੀ ਅੰਮ੍ਰਿਤ ਨਹੀਂ ਛੱਡਣਾ ਵੀ ਅੰਮ੍ਰਿਤ ਵੀ ਛਕ ਲਵਾਂ ਤੇ ਸ਼ਰਾਬ ਵੀ ਪੀ ਜਾਵਾਂ ਸ਼ਰਾਬ ਮੈਂ ਛੱਡ ਨਹੀਂ ਸਕਦਾ ਦੋਕੇ ਪਿਓ ਪੁੱਤ ਸਾਰੇ ਅਸੀਂ ਬੈਠੇ ਇਕੱਠੇ ਸ਼ਰਾਬ ਪੀਂਦੇ ਸੀ ਰੋਜ਼ ਸ਼ਾਮਾਂ ਮੈਂ ਕਹਾਂ ਜੀ ਸ਼ਰਾਬ ਨਹੀਂ ਛੱਡ ਸਕਦੀ ਮਹਾਪੁਰਸ਼ ਕਹਿਣ ਲੱਗੇ ਤੂੰ ਸਿਰਫ ਸਾਡਾ ਇਹਨਾਂ ਬਚਨ ਮੰਨ ਕੇ ਅੰਮ੍ਰਿਤ ਪਾਨ ਕਰ ਸ਼ਰਾਬ ਪੀਣ ਦੀ ਤੈਨੂੰ ਮਨਾਈ ਅਰਜ ਕੇ ਪੀਵੇਂ ਜਿੰਨੀ ਮਰਜ਼ੀ ਤੇਰਾ ਮਨ ਕਰੇ ਤਾਂ ਜੇ ਇੱਥੇ ਕੁਝ ਹੋਇਆ ਤੇ ਤੈਨੂੰ ਸ਼ਰਾਬ ਨਹੀਂ ਪੀਣ ਦਿਆਂਗੇ ਐਦਾਂ ਡਰਕਟ ਗਿਆ ਸੰਤਾਂ ਆਮ ਤੌਰ ਤੇ ਹੋ ਜਾਂ ਬਚਨ ਨਹੀਂ ਸੀ ਕਦੇ ਕਰਦੇ ਕਹਿੰਦੇ ਜੇ ਇੱਥੇ ਕੁਝ ਹੋਇਆ ਤੂੰ ਸ਼ਰਾਬ ਵਾਲ ਨੂੰ ਵੇਖੇਗਾ ਵੀ ਨਹੀਂ ਇਹ ਜ਼ਿੰਮੇਵਾਰੀ ਸਾਡੀ ਤੂੰ ਸ਼ਰਾਬ ਪੀਣੀ ਤੇ ਪੀ ਲੈ ਕਿੰਦੇ ਮੈਂ ਬਚਨ ਮੰਨਣਾ ਪੈਣਾ ਸੀ ਫਿਰ ਮਜਬੂਰ ਹੋ ਗਿਆ ਵੀ ਵੇਖੀਏ ਭਲਾ ਮੈਂ ਅਮਰਤ ਛਕ ਲਿਆ ਤੇ ਮੁੜ ਕੇ ਕਦੇ ਫੁਰਨਾ ਨਹੀਂ ਆਇਆ ਸ਼ਰਾਬ ਦਾ ਸੋ ਗੁਰੂ ਕੇ ਪਿਆਰਿਓ ਇਉਂ ਰੱਬ ਦੇ ਪਿਆਰਿਆਂ ਦੀ ਸੰਗਤ ਦਾ ਇਹ ਲਾਭ ਹੈ ਨਰਕਾਂ ਚੋਂ ਕੱਢ ਕੇ ਸੱਚਖੰਡ ਵਿੱਚ ਪਹੁੰਚਾਉਣ ਵਾਲੇ ਨੇ ਗੁਰੂ ਕੇ ਪਿਆਰੇ ਸੋ ਇਸ ਪ੍ਰਕਾਰ ਉਹ ਤਰਸੇਮ ਸਿੰਘ ਕਹਿਣ ਲੱਗਾ ਵੀ ਅਮਰਤ ਛਕ ਲਿਆ ਕਦੇ ਫੁਰਨਾ ਨਹੀਂ ਆਇਆ ਘਰ ਵਿੱਚ ਵੀ ਰੇਲਾਂ ਫੇਲਾਂ ਹੋ ਗਈਆਂ ਬੜੀ ਜ਼ਮੀਨ ਅਸੀਂ ਖਰੀਦ ਲਈ ਇੱਥੋਂ ਤੱਕ ਕਿ ਮੇਰਾ ਬੇਟਾ ਕੈਨੇਡਾ ਆਉਣ ਨੂੰ ਨਹੀਂ ਮੰਨਦਾ ਮੈਂ ਜ਼ੋਰ ਲਾ ਹਟਿਆ ਪਰ ਉਹ ਕਹਿੰਦਾ ਨਹੀਂ ਬਾਪੂ ਜੀ ਇੱਥੇ ਹੀ ਨੇ ਸੁੱਖ ਮਿਲਿਏ ਹੋਏ ਨੇ ਅਸੀਂ ਕੈਨੇਡਾ ਵੀ ਕਰਨਾ ਜਾ ਕੇ ਸੋ ਇਸ ਪ੍ਰਕਾਰ ਪਹਿਲਾਂ ਕਦੇ ਬੜੀ ਗਰੀਬੀ ਸੀ ਇਸ ਪ੍ਰਕਾਰ ਰੱਬ ਦੇ ਪਿਆਰਿਆਂ ਦੀ ਸੰਗਤ ਦੁਆਰਾ ਹਰ ਇੱਕ ਸਹੱਥ ਆਇਆ ਵਰਸਾਣੇ ਬੋਹ ਤੇਰੇ ਤਿਸ ਲਗ ਮੁਕਤ ਭਏ ਘੰਡੇਰੇ 1977 ਵਿੱਚ ਸੰਤ ਗੁਰਦਾਰ ਸਿੰਘ ਦੇ ਸਰੀਰ ਤਿਆਗਣ ਤੋਂ ਬਾਅਦ ਉਹ ਮੁਖੀ ਬਣੇ ਸੀ ਟਕਸਾਲ ਦੇ 78 ਵਿੱਚ ਨਰੰਗਕਾਰੀਆਂ ਦੇ ਹੱਥੋਂ ਜਦੋਂ ਸ਼ਹਾਦਤ ਹੋਈ ਤੇਰਾ ਸਿੰਘਾ ਦੀ ਉਦੋਂ ਬਾਅਦ ਸੰਤੋਧਰ ਕੁਝ ਮਸ਼ਹੂਰ ਸਨ ਮੇਤੇ ਆਏ ਤੇ ਦਰਸ਼ਨੀ ਡੇਉੜੀ ਵਿੱਚ ਜਿਹੜੇ ਚਸ਼ਮਦੀਦ ਗਵਾਹ ਸਿੰਘ ਉਹਨਾਂ ਮੈਨੂੰ ਵਜਨ ਦੱਸਿਆ ਅੱਜ ਵੀ ਹੈਗੇ ਨੇ ਉਹ ਕਹਿੰਦੇ ਦਰਸ਼ਨੀ ਡੇਉੜੀ 'ਚ ਉਹਨਾਂ ਨੇ ਜਥੇ ਦੇ ਸਿੰਘ ਇਕੱਠੇ ਕੀਤੇ ਤੇ ਵਜਨ ਕਰਨ ਲੱਗੇ ਸਿੰਘੋ ਸਿੰਘਾਂ ਦੀ ਸ਼ਹਾਦਤ ਹੋਣ ਤੋਂ ਬਾਅਦ ਤੁਹਾਡੇ ਜੀਵਨ ਹੋਰ ਉੱਚੇ ਸੁੱਚੇ ਬਣਨੇ ਚਾਹੀਦੇ ਨੇ ਪਰ ਤੁਹਾਡੇ ਵਿੱਚੋਂ ਮੇਰੀ ਗਹਿਰ ਹਾਜ਼ਰੀ ਵਿੱਚ ਕੁਝ ਸਿੰਘਾਂ ਨੇ ਨਿਤਨੇਮ ਵਿੱਚ ਫਰਕ ਪਾਇਆ ਆਪਣੇ ਆਪ ਹੀ ਉੱਠ ਕੇ ਆਪਣੀ ਗਲਤੀ ਮੰਨੋ ਸਿੰਘ ਉੱਠੇ ਨਹੀਂ ਫਿਰ ਦੁਬਾਰਾ ਫਿਰ ਤੀਜੀ ਵਾਰੀ ਕਿਹਾ ਮੇਰੀ ਪ੍ਰੀਖਿਆ ਨਾ ਲਓ ਨਹੀਂ ਤਾਂ ਮੈਂ ਆਪ ਨਾਮ ਲੈ ਕੇ ਦੱਸਾਂਗਾ ਤਾਂ ਸਿੰਘ ਉੱਠੇ ਨਹੀਂ ਫਿਰ ਇੱਕ ਸਿੰਘ ਨੂੰ ਚਾਹ ਭਾਈ ਸਵਰਨ ਸਿੰਘ ਜੀ ਉਠੋ ਤੁਸੀਂ ਫਲਾਣੇ ਦਿਨ Jap Sahib ਦਾ ਪਾਠ ਨਹੀਂ ਕੀਤਾ ਭਾਈ ਜਸਵੀਰ ਸਿੰਘ ਜੀ ਤੁਸੀਂ ਉਠੋ ਤੁਸੀਂ ਦੋ ਬਾਣੀਆਂ ਪੜ੍ਹੀਆਂ ਸੀ ਤਿੰਨ ਬਾਣੀਆਂ ਦਾ ਨਿਤਨੇਮ ਹੀ ਕੀਤਾ ਸਾਡੇ ਜਥੇ 'ਚ ਇਹ ਜਿੱਦਾਂ ਦੀ ਟਲਾਈ ਸਾਨੂੰ ਮਨਜ਼ੂਰ ਨਹੀਂ ਹੈ ਤਿੰਨ ਸਿੰਘਾਂ ਨੂੰ ਵਾਰੀ-ਵਾਰੀ ਦੱਸਿਆ ਸੀ ਤੇ ਫਿਰ ਕਿਹਾ ਸੀ ਕਿ ਜਿਨ੍ਹਾਂ ਨੇ ਮੈਨੂੰ ਦਸਤਾਰ ਦਿੱਤੀ ਹੈ ਉਹਨਾਂ ਨੇ ਮੇਰੇ ਅੰਦਰ ਵੀ ਕੁਝ ਪਾਇਆ ਹੈ ਗੁਰੂ ਮਹਾਰਾਜ ਨੇ ਮੇਰੇ ਅੰਦਰ ਕੋਈ ਬਖਸ਼ਿਸ਼ ਕੀਤੀ ਹੈ ਜਿੱਥੇ ਜਿੱਥੇ ਤੁਸੀਂ ਵਿਚਰਦੇ ਹੋ ਕੱਲੇ-ਕੱਲੇ ਬਾਰੇ ਮੈਨੂੰ ਪਤਾ ਜੇ ਨਹੀਂ ਯਕੀਨ ਤੇ ਮੇਰੇ ਅੱਗੋਂ ਦੀ ਲੰਘੋ ਤੁਹਾਡੇ ਦਿਲਾਂ ਦੇ ਫੁਰਨੇ ਹੁਣੇ ਮਿੰਟ ਚ ਜਲਸੀ ਜਾਊਗਾ ਤੇ ਜਾਂ ਫਿਰ ਆਗਿਆ ਚ ਰਹਿਣਾ ਪੈਣਾ ਨਿਜਮ ਵਿੱਚ ਰਹਿਣਾ ਪੈਣਾ ਸੋ ਇਉਂ ਮਹਾਪੁਰਸ਼ ਜਿਹੜੇ ਸੀ ਉਹਨਾਂ ਦਾ ਅਸਰ ਪ੍ਰਭਾਵ ਸਿੰਘਾਂ ਦੇ ਉੱਪਰ ਸੀ ਨਾਨਕ ਨਿਵਾਸ ਵਿੱਚ ਸਿੰਘ ਪੁਥੀ ਪ੍ਰਕਾਸ਼ ਕਰਕੇ ਨਿਤਨੇਉ ਕਰ ਰਹੇ ਸੰਥਿਆ ਕਰ ਰਹੇ ਸੀ ਤੇ ਆਪਸ ਵਿੱਚ ਗੱਲਾਂ ਕਰਨ ਲੱਗ ਪਏ ਸੰਤਾਂ ਬਾਰੇ ਸੰਤਾਂ ਨੇ ਦਰਵਾਜ਼ਾ ਖੋਲ੍ਹਿਆ ਤੇ ਆਏ ਕਹਣ ਲੱਗੇ ਆਹ ਗੱਲਾਂ ਕਰਦੇ ਸੀ ਤੁਸੀਂ ਪਰ ਆਉਣ ਵਾਲੇ ਸਮੇਂ 'ਚ ਨੇਤਰਾਂ 'ਚ ਕਸੁੰਨ ਦੇ ਦੇ ਕੇ ਰੋਇਆ ਕਰੋਗੇ ਤੇ ਲੱਭਦਾ ਨਹੀਂ ਕਿੱਥੇ ਚਲਾ ਗਿਆ